ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਮਾਰਨਿੰਗ ਈਵਨਿੰਗ ਹਦਾਇਤਾਂ ਮਿਲਦੀਆਂ, ਹਰ ਰੋਜ਼ ਹਦਾਇਤਾਂ ਦੇ ਬਾਵਜੂਦ ਅਸੀਂ ਜਿਹੜਾ ਹੈਗਾ ਕਿ ਚਾਰ ਜਿਹੜੇ ਸਾਡੇ ਭੈਣ ਭਰਾ, ਜਿਹੜੇ ਸਾਡੇ ਬੱਚੇ ਡਰੱਗ ਦੀ ਜਾਲ ਦੇ ਵਿੱਚ ਜਿਹੜੇ ਫਸ ਗਏ ਆ, ਉਹਨਾਂ ਨੂੰ ਇਹ ਡਰੱਗ ਜਿਹੜੇ ਹੈਗੇ ਆ ਬਾਹਰ ਕੱਢਣ ਲਈ ਉਹਦੇ ਵਿੱਚ ਚਾਰ ਬੱਚਿਆਂ ਨੂੰ ਜਿਹੜਾ ਅਸੀਂ ਇਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਹੈਗਾ ਅੱਜ ਐਡਮਿਟ ਕਰਾਇਆ ਗਿਆ ਗੁਰੂ ਹਰਸਹਾਏ ਪੁਲਿਸ ਵੱਲੋਂ।
ਕਿੱਥੇ ਕਰਾਇਆ ਗਿਆ ਜੀ?
ਇਹ ਫਿਰੋਜ਼ਪੁਰ ਜਿਹੜਾ ਡੀ ਐਡਿਕਸ਼ਨ ਸੈਂਟਰ ਆ, ਉਹਦੇ ਵਿੱਚ ਚਾਰ ਬੱਚਿਆਂ ਨੂੰ ਜਿਹੜਾ ਕਿ ਜਿਹੜੇ ਬੱਚੇ ਸਾਡੇ ਇਹਦੇ ਵਿੱਚ ਆ ਗਏ ਸੀਗੇ, ਲਾਈਨ ਦੇ ਵਿੱਚ ਡਰੱਗ ਲੈਂਦੇ ਸੀਗੇ, ਉਹ ਛੱਡਣਾ ਚਾਹੁੰਦੇ ਸੀ, ਉਹਨਾਂ ਨੂੰ ਬੁਲਾਇਆ, ਅਸੀਂ ਉਹਨਾਂ ਦੀ ਕਾਉਂਸਲਿੰਗ ਕੀਤੀ। ਉਹ ਬੱਚਿਆਂ ਨੇ ਕਿਹਾ ਵੀ ਬਿਲਕੁਲ ਅਸੀਂ ਨਸ਼ਾ ਜਿਹੜਾ ਹੈਗਾ ਛੱਡਣਾ ਚਾਹੁੰਦੇ ਆ। ਉਹਨਾਂ ਦੇ ਪੇਰੈਂਟਸ ਨਾਲ ਗੱਲ ਕੀਤੀ ਤੇ ਅੱਜ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਡਿਸਟ੍ਰਿਕਟ ਜਿਹੜਾ ਸੈਂਟਰ ਬਣਿਆ ਫਿਰੋਜ਼ਪੁਰ ਸਿਵਲ ਹਸਪੀਟਲ ਦੇ ਵਿੱਚ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਐਡਮਿਟ ਕਰਾਤਾ।
ਬਰਾੜ ਸਾਹਿਬ, ਹੋਰ ਲੋਕ ਜੇ ਨਸ਼ਾ ਛੱਡਣਾ ਚਾਹੁੰਦੇ ਹੈਗੇ ਆ ਨੌਜਵਾਨ,
ਬਿਲਕੁਲ, ਤੁਹਾਡੇ ਰਾਹੀਂ ਅਸੀਂ ਜਿਹੜਾ ਹੈਗਾ ਸਾਰੇ ਡਿਸਟ੍ਰਿਕਟ ਫਿਰੋਜ਼ਪੁਰ, ਜਿਵੇਂ ਹਰੇਕ ਐਸਐਚਓ ਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸਿੱਧੂ ਸਾਹਿਬ ਵੱਲੋਂ ਹਰ ਰੋਜ਼ ਸਾਨੂੰ ਮਾਰਨਿੰਗ ਈਵਨਿੰਗ ਦੇ ਵੀਸੀ ਦੇ ਵਿੱਚ ਜਿਹੜੀਆਂ ਹੈਗੀਆਂ ਹਦਾਇਤਾਂ ਕੀਤੀਆਂ ਜਾਂਦੀਆਂ ਵੀ ਜਿਹੜੇ ਬੱਚੇ ਇਹ ਜਾਲ ਦੇ ਵਿੱਚ ਆ ਗਏ ਆ, ਉਹਨਾਂ ਨੂੰ ਇਹ ਆਪਾਂ ਨਸ਼ਾ ਛਡਾਉਣਾ। ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਬੱਚੇ, ਖਾਸ ਕਰਕੇ ਜਿਹੜੀਆਂ ਐਨਜੀਓ ਜਾਂ ਮੋਹਤਬਾਰ ਆ, ਪੇਰੈਂਟਸ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਇਹਦਾ ਫਾਇਦਾ ਲਓ, ਬੱਚਿਆਂ ਨੂੰ ਆਪਾਂ ਇਹ ਜਾਲ ਚੋਂ ਕੱਢੀਏ ਤੇ ਜਿਹੜੀ ਇਹ ਮੁਹਿੰਮ ਆ ਉਹਦਾ ਫਾਇਦਾ ਲਈਏ। ਕੱਲ ਡਿਪਟੀ ਸਾਹਿਬ ਨੇ ਵੀਸੀ ਦੇ ਵਿੱਚ ਕਿਹਾ ਸੀਗਾ, ਡੀਐਸਪੀ ਸਾਹਿਬ ਨੇ ਵੀ ਦੱਸਿਆ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਬੱਚੇ ਛੱਡ ਦੇਣਗੇ ਨਸ਼ਾ, ਉਹਨਾਂ ਦਾ ਉਸ ਤੋਂ ਬਾਅਦ ਇਹਨਾਂ ਟੈਸਟ ਲੈ ਕੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਆ ਉਹ ਵੀ ਮੁਹੱਈਆ ਕਰਵਾਇਆ ਜਾਏਗਾ। ਇਸ ਕਰਕੇ ਤੁਹਾਡੇ ਰਾਹੀਂ ਸਾਡੀ ਬੇਨਤੀ ਆ ਵੀ ਐਨਜੀਓ, ਪੰਚ, ਸਰਪੰਚ ਉਹ ਵੱਧ ਤੋਂ ਵੱਧ ਸਾਡੇ ਨਾਲ ਜਿਹੜਾ ਤਾਲਮੇਲ ਕਰਨ, ਬੱਚੇ ਖੁਦ ਕਰ ਸਕਦੇ ਆ। ਅਸੀਂ ਇਹਨਾਂ ਨੂੰ 100% ਜਿਹੜਾ ਇਹ ਜਾਲ ਚੋਂ ਕੱਢਾਂਗੇ ਬਾਹਰ। ਧੰਨਵਾਦ।